ਵਫਾਦਾਰੀ ਦੀ ਮਿਸਾਲ ਇਸ ਕੁੱਤੇ ਤੋਂ ਵੱਧ ਕੇ ਕੁਝ ਵੀ ਨਹੀਂ ਹੋ ਸਕਦੀ। ਇਸ ਕੁੱਤੇ ਦੀ ਕਹਾਣੀ ਸੁਣ ਕੇ ਅੱਖਾਂ ਵਿੱਚੋਂ ਹੰਝੂ ਆ ਜਾਣਗੇ। ਦੋਸਤੋ, ਇਹ ਕੁੱਤਾ lakhivanjara ਦਾ ਹੈ, ਆਪਦੇ ਮਾਲਕ ਦਾ ਕਰੋੜਾਂ ਰੁਪਏ ਦਾ ਜਿਹੜਾ ਸੋਨਾ ਬਚਾਇਆ ਸੀ ਇਸ ਕੁੱਤੇ ਨੇ ਤੇ ਫੇਰ ਵੀ ਮਾਰਿਆ ਗਿਆ। ਕਿਉਂ ਮਾਰਿਆ ਗਿਆ ਤੇ ਆਜੋ ਤੁਹਾਨੂੰ ਪੂਰੀ ਕਹਾਣੀ ਆਪਾਂ ਸੁਣਾਉਂਦੇ ਆਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਆ ਬਾਈ ਆਪਣੇ ਨਾਲ ਮੌਜੂਦ ਹੈ, ਤੋਂ ਪਤਾ ਕਰਦੇ ਹਨਾ ਵੀ ਅਸਲ ਵਿੱਚ ਇੱਥੇ ਹੋਇਆ ਕੀ ਸੀ। ਕੀ ਹਾਲ ਨੇ ਬਾਈ?
ਵਧੀਆ ਵੀਰੇ, ਹੋਰ ਠੀਕ ਠਾਕ ਹੋ?
ਹਾਂ ਵਧੀਆ। ਤੇ ਦੱਸੋਗੇ ਬਾਈ ਮਾੜਾ ਜਿਹਾ ਕਿ ਇੱਥੇ ਕੁੱਤੇ ਦੀ ਸਮਾਧ ਕਿਉਂ ਬਣਾਈ ਆ?
ਹਾਂ ਜੀ, ਇਹ ਨਾ ਕੁੱਤੇ ਦੀ ਸਮਾਧ ਇਹ lakhivanjara ਹੋਇਆ ਪੁਰਾਣੇ ਸਮੇਂ ਦੇ ਵਿੱਚ। ਬੰਜਾਰਾ ਕੇ ਕੁੱਤੇ ਕੀ ਸਮਾਧ ਉੱਪਰ ਲਿਖਿਆ ਵੀ ਪਿਆ। lakhivanjara ਹੋਇਆ, ਉਹ ਬੜਾ ਇੱਕ ਬਿਜ਼ਨਸਮੈਨ ਸੀ, ਵੱਡਾ ਬਿਜ਼ਨਸਮੈਨ। ਉਹ ਕਹਿੰਦੇ ਵੀ ਇੱਕ ਸਮੇਂ ਦੇ ਵਿੱਚ ਨਾ ਉਹਦੇ ਗੱਡੇ ਚੱਲਦੇ ਹੁੰਦੇ ਸੀਗੇ ਤੇ ਉਸ ਟਾਈਮ ਦੇ ਵਿੱਚ ਵਪਾਰ ਦਾ ਕੰਮ ਕਰਦਾ ਸੀ ਉਹ, ਇੱਥੋਂ ਲਿਆ ਕੇ ਉੱਥੇ ਵੇਚਣਾ ਇਸ ਤਰ੍ਹਾਂ। ਇੱਕ ਵਾਰੀ ਕਹਿੰਦੇ ਉਹਨੂੰ ਘਾਟਾ ਪੈ ਗਿਆ, ਕਾਫੀ ਵੱਡਾ ਘਾਟਾ ਪੈ ਗਿਆ ਤੇ ਉਹਦੇ ਲਈ ਅੱਗੇ ਵਪਾਰ ਕਰਨ ਵਾਸਤੇ ਪੈਸੇ ਨਾ ਬਚੇ। ਉਹ ਕਿਸੇ ਸ਼ਾਹੂਕਾਰ ਕੋਲ ਗਿਆ। ਸ਼ਾਹੂਕਾਰ ਕੋਲ ਜਾ ਕੇ ਕਹਿੰਦਾ ਵੀ ਤੁਸੀਂ, ਕਹਿੰਦਾ ਵੀ ਮੈਨੂੰ ਨਾ ਕਰਜ਼ਾ ਚਾਹੀਦਾ। ਉਹ ਕਹਿੰਦਾ ਵੀ ਕਰਜ਼ਾ ਮੈਂ ਤੈਨੂੰ ਦੇ ਦੂੰ, ਵੀ ਗਿਰਵੀ ਕੀ ਰੱਖੇਂਗਾ, ਉਹਦੇ ਬਦਲੇ ਮੈਨੂੰ ਕੀ ਦੇਂਗਾ? ਉਹਨੇ ਕੀ ਕਰਿਆ, ਉਹ ਕਹਿੰਦਾ ਵੀ ਮੇਰਾ ਕੁੱਤਾ ਇਹ ਵਫਾਦਾਰ ਕੁੱਤਾ, ਵੀ ਮੇਰੀ ਜਾਨ ਤੋਂ ਵੀ ਮੈਨੂੰ ਵੱਧ ਪਿਆਰਾ ਇਹ, ਮੈਂ ਇਹ ਗਿਰਵੀ ਰੱਖਦਾ, ਮੈਂ ਤੁਹਾਡੇ ਪੈਸੇ ਦੇ ਦੂੰ। ਉਹਨੇ ਇਕਰਾਰ ਕਰ ਲਿਆ ਵੀ ਇੰਨੇ ਸਮੇਂ ਬਾਅਦ ਮੈਂ ਤੁਹਾਡੇ ਪੈਸੇ ਦੇ ਦੂੰ ਤੇ ਆਪਦਾ ਕੁੱਤਾ ਲੈ ਜਾਊਂਗਾ। ਉਹਨੇ ਕੀ ਕਰਿਆ, ਕਹਿੰਦੇ ਠੀਕ ਆ, ਕਿਉਂਕਿ ਭਲੇ ਵੇਲੇ ਦੀਆਂ ਗੱਲਾਂ ਨੇ ਦੋਸਤੋ, ਉਦੋਂ ਨਾ ਜ਼ਬਾਨ ਹੀ ਸਭ ਕੁਝ ਹੁੰਦੀ ਸੀ। ਮੰਨ ਲਾ ਅਗਲਾ ਕਹਿੰਦਾ ਜੀ ਜ਼ਬਾਨ ਦੇਤੀ ਯਾਰ ਤੈਨੂੰ, ਹਨਾ, ਇਹ ਉਸ ਸਮੇਂ ਦੀਆਂ ਗੱਲਾਂ ਨੇ, ਜ਼ਬਾਨ ਦੇਤੀ, ਜ਼ਬਾਨ ਕਰਤੀ। ਚਲੋ ਜੀ, ਉਹ ਸ਼ਾਹੂਕਾਰ ਤੋਂ ਕਰਜ਼ਾ ਲੈ ਕੇ ਆ ਗਿਆ ਤੇ ਉਹਨੂੰ ਆਪਦਾ ਇਹ ਕੁੱਤਾ ਦੇ ਆਇਆ। ਉਹ ਜਦੋਂ ਕੁੱਤਾ ਦੇ ਆਇਆ, ਕੁੱਤਾ ਸਮਝਦਾਰ ਬੜਾ ਸੀਗਾ, ਬੜਾ ਸਿਆਣਾ ਕੁੱਤਾ ਸੀਗਾ। ਉਹ ਰਾਤ ਨੂੰ ਕਿਉਂਕਿ ਸ਼ਾਹੂਕਾਰ ਨੂੰ ਲੋੜ ਸੀ ਕੁੱਤੇ ਦੀ, ਵੀ ਐਸੇ ਵਫਾਦਾਰ ਜਾਨਵਰ ਦੀ, ਕਿਉਂਕਿ ਸ਼ਾਹੂਕਾਰ ਸੀ, ਉਹਨੂੰ ਚੋਰੀ ਚਪਾਟੇ ਦਾ ਡਰ ਰਹਿੰਦਾ ਸੀਗਾ। ਉਹ ਇੱਕ ਰਾਤ ਕੀ ਹੋਇਆ, ਕੁਝ ਦਿਨ ਲੰਘੇ, ਰਾਤ ਨੂੰ ਚੋਰੀ ਕਰਨ ਆ ਗਏ ਚੋਰ। ਇਹਨੂੰ ਕੁੱਤੇ ਨੂੰ ਲੱਗ ਗਿਆ ਪਤਾ। ਇਹ ਕੁੱਤਾ ਇੰਨਾ ਸਮਝਦਾਰ ਸੀ, ਇਹਨੇ ਕੁੱਤੇ ਨੇ ਮਾਲਕ ਠਾਏ ਨਹੀਂ। ਉਹਨੂੰ ਪਤਾ ਲੱਗ ਗਿਆ ਵੀ ਚੋਰਾਂ ਕੋਲੇ ਕੋਈ ਸੰਦ ਹੋਣਗੇ ਉਸ ਟਾਈਮ ਦੇ, ਹਨਾ, ਉਸ ਹਿਸਾਬ ਦੇ ਕੋਈ, ਵੀ ਜੇ ਮੈਂ ਹੁਣ ਠਾਤਾ ਇਹ ਮਤਲਬ ਕਿ ਸ਼ਾਹੂਕਾਰ, ਤਾਂ ਇਹ ਚੋਰ ਨੇ ਜਿਹੜੇ ਇਹ ਸ਼ਾਹੂਕਾਰ ਨੂੰ ਮਾਰ ਨਾ ਦੇਣ। ਉਹਨੇ ਸਾਰੀ ਚੋਰੀ ਇਹਨੇ ਕੈਦ ਕਰ ਲਈ ਹੁੰਦੀ, ਮਤਲਬ ਦੇਖੀ ਗਿਆ, ਦੇਖੀ ਗਿਆ। ਉਹ ਚੋਰੀ ਕਰਦੇ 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 ਮਤਲਬ ਕਿ ਉਹਨਾਂ ਨੂੰ ਕਾਫੀ ਟਾਈਮ ਲੱਗ ਗਿਆ। ਉਸ ਤੋਂ ਬਾਅਦ ਜਦੋਂ ਉਹ ਚੋਰੀ ਦਾ ਸਮਾਨ ਲੈ ਕੇ ਤੁਰ ਪਏ, ਤਾਂ ਉਹ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ, ਕਿਉਂਕਿ ਉਦੋਂ ਕਿਹੜਾ ਕੋਈ ਗੱਡੀਆਂ ਮੋਟਰਸਾਈਕਲ ਹੁੰਦੇ ਸੀ ਵੀ ਉਹਦੇ ਤੇ ਲੈ ਗਏ ਹੋਣਗੇ, ਭੱਜ ਗਏ ਹੋਣਗੇ ਲੈ ਕੇ। ਉਹ ਤੁਰ ਕੇ ਹੀ ਜਾਣਾ ਸੀ ਉਹਨਾਂ ਨੇ। ਉਹ ਜਾਂਦੇ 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 ਕਿਤੇ ਉਹਨਾਂ ਨੂੰ ਸਵੇਰ ਪੈ ਗਈ। ਉਹ ਸਵੇਰ ਪਈ, ਉਹਨਾਂ ਨੇ ਕਿਹਾ ਵੀ ਐਂ ਕਰੋ, ਸਵੇਰ ਪੈ ਗਈ, ਆਪਾਂ ਕਿਉਂਕਿ ਇੰਨਾ ਕਰਜ਼ਾ ਉਸ ਟਾਈਮ ਦੇ ਵਿੱਚ ਇੰਨਾ ਕਰਜ਼ਾ ਲੈ ਕੇ ਜਾਣਾ, ਹਨਾ, ਰਾਜੇ ਦੀਆਂ ਨਜ਼ਰਾਂ ਤੋਂ ਵੀ, ਕਿਉਂਕਿ ਰਾਜ ਹੁੰਦੇ ਸੀ ਉਸ ਟਾਈਮ 'ਚ ਤੇ ਸੈਨਾ ਤੁਰਦੀ ਫਿਰਦੀ ਰਹਿੰਦੀ ਸੀ। ਜੇ ਅੱਜ ਕੱਲ੍ਹ ਆਪਾਂ ਪੁਲਿਸ ਦੀ ਗੱਲ ਕਰੀਏ, ਹੁਣ ਮੰਨ ਲਓ ਕੋਈ ਮੋਟਰਸਾਈਕਲ ਗੱਡੀ 'ਚ ਲੁਕੋ ਕੇ ਲੈ ਜਾਂਦਾ, ਉਸ ਟਾਈਮ 'ਚ ਇਹੋ ਜਿਹਾ ਕੁਛ ਹੈ ਨਹੀਂ ਸੀ, ਉਹ ਸਿਰ 'ਤੇ ਹੀ ਚੱਕੇ ਹੋਏ ਸੀ। ਉਹ ਕਹਿੰਦਾ ਵੀ ਆਪਾਂ ਦਿਨ ਚੜ੍ਹ ਗਿਆ, ਆਪਾਂ ਇਹ ਜਿਹੜਾ ਆਪਣੇ ਕੋਲੇ ਸਮਾਨ ਹੈ, ਇਹ ਖਜ਼ਾਨਾ ਆਪਣਾ ਲੁੱਟਿਆ ਹੋਇਆ, ਇਹ ਆਪਾਂ ਕਿਤੇ ਲੁਕੋ ਦਿੰਦੇ ਹਾਂ ਵੀ ਰਾਤ ਨੂੰ ਫੇਰ ਕੱਢ ਕੇ ਲੈ ਚੱਲਾਂਗੇ।
ਉਹਨਾਂ ਨੇ ਉਹ ਖਜ਼ਾਨਾ ਉੱਥੇ ਦੱਬਤਾ। ਉਸ ਤੋਂ ਬਾਅਦ ਭਾਈ ਕੁੱਤੇ ਨੇ ਉੱਥੇ ਤੱਕ ਇਹਨਾਂ ਦਾ ਪਿੱਛਾ ਕਰਿਆ ਜਿੱਥੇ ਤੱਕ ਉਹਨਾਂ ਨੇ ਦਿਨ ਨਹੀਂ ਚੜ੍ਹਿਆ ਤੇ ਖਜ਼ਾਨਾ ਦੱਬਿਆ ਨਹੀਂ। ਉਸ ਤੋਂ ਬਾਅਦ ਇਹ ਕੁੱਤਾ ਵਾਪਸ ਆਇਆ, ਸ਼ਾਹੂਕਾਰ ਨੂੰ ਉਠਾਇਆ, ਸ਼ਾਹੂਕਾਰ ਨੂੰ ਲੈ ਕੇ, ਸ਼ਾਹੂਕਾਰ ਨੇ ਜਦੋਂ ਦੇਖਿਆ, ਉਹਨੂੰ ਦੱਸਿਆ, ਸ਼ਾਹੂਕਾਰ ਨੂੰ ਦੱਸਿਆ ਵੀ ਇੱਥੇ ਚੋਰੀ ਹੋਈ ਹੈ। ਸ਼ਾਹੂਕਾਰ ਨੇ ਦੇਖਿਆ ਜਦੋਂ ਕੁੱਤਾ ਭੱਜਿਆ ਫਿਰੇ ਹਨਾ, ਵੀ ਜਿੱਥੇ ਜਿੱਥੇ ਚੋਰੀ ਹੋਈ ਸੀ ਦਿਖਾਉਂਦਾ ਫਿਰੇ ਸ਼ਾਹੂਕਾਰ ਨੂੰ। ਚਲੋ ਬੋਲ ਤਾਂ ਨਹੀਂ ਸਕਦਾ ਸੀ, ਪਰ ਕੁੱਤੇ ਬੋਲ ਨਹੀਂ ਸਕਦੇ ਹੁੰਦੇ, ਪਰ ਜਿਹੜੇ ਸਮਝਦਾਰ ਕੁੱਤੇ ਹੁੰਦੇ ਨੇ ਉਹ ਇਸ਼ਾਰਾ ਵੀ ਉਸ ਤਰ੍ਹਾਂ ਦਾ ਕਰਦੇ ਨੇ। ਉਸ ਤੋਂ ਬਾਅਦ ਇਸ ਨੇ ਕੀ ਕਰਿਆ, ਉਹਨੂੰ ਸ਼ਾਹੂਕਾਰ ਨੂੰ ਪਤਾ ਲੱਗ ਗਿਆ ਵੀ ਯਾਰ ਵੱਡਾ ਨੁਕਸਾਨ ਹੋ ਗਿਆ, ਚੋਰੀ ਹੋ ਗਈ। ਉਹਨੇ ਕੀ ਕਰਿਆ, ਸ਼ਾਹੂਕਾਰ ਦੇ ਮਤਲਬ ਕਿ ਪੰਜਾ ਮਾਰ ਕੇ ਮੂਹਰੇ ਨੂੰ ਭੱਜ ਲਿਆ। ਸ਼ਾਹੂਕਾਰ ਆਪਦੇ ਜਿਹੜੇ ਹੋਰ ਨੌਕਰ ਚਾਕਰ ਸੀਗੇ, ਜੋ ਵੀ ਉਹਦਾ ਸਿਸਟਮ ਸੀਗਾ, ਲੈ ਕੇ ਕੁੱਤੇ ਦੇ ਮਗਰ ਮਗਰ ਤੁਰ ਪਿਆ। ਕੁੱਤੇ ਨੇ ਲਿਜਾ ਕੇ ਭਾਈ ਉਸੇ ਜਗ੍ਹਾ ਤੇ ਖੜਾਤਾ ਸ਼ਾਹੂਕਾਰ ਜਿੱਥੇ ਉਹ ਲੁਕੋਇਆ ਸੀ ਉਹਨਾਂ ਨੇ ਖਜ਼ਾਨਾ। ਜਦੋਂ ਸ਼ਾਹੂਕਾਰ ਨੇ ਪਟਾਇਆ, ਉੱਥੋਂ ਸਾਰਾ ਖਜ਼ਾਨਾ ਜਿਹੜਾ ਬਾਹਰ ਨਿਕਲ ਗਿਆ। ਉਸ ਤੋਂ ਬਾਅਦ ਇਹ ਕੁੱਤੇ ਨਾਲ ਉਹਨੇ ਬਹੁਤ ਮਤਲਬ ਕਿ ਮੋਹ ਪਿਆਰ ਕਰਿਆ, ਬੜਾ ਉਹਨੂੰ ਬਈ ਵਧੀਆ ਲੱਗਿਆ। ਉਸ ਤੋਂ ਬਾਅਦ ਸ਼ਾਹੂਕਾਰ ਨੇ ਇਹ ਕੁੱਤਾ ਉਹ ਕਰਤਾ, ਆਜ਼ਾਦ ਕਰਤਾ। ਕਹਿੰਦਾ ਵੀ ਜਾ ਤੂੰ ਆਪਦੇ ਮਾਲਕ ਕੋਲੇ ਜਾ, ਵੀ ਅੱਜ ਤੋਂ ਬਾਅਦ ਤੂੰ ਆਜ਼ਾਦ ਹੈ। ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ। ਆਹ ਇਹਦੇ ਗਲ 'ਚ ਚਿੱਠੀ ਵੀ ਪਾਈ ਹੋਈ ਹੈ। ਆਹ ਗਲ ਦੇ ਵਿੱਚ ਚਿੱਠੀ ਪਾ ਕੇ ਕੁੱਤਾ ਭੇਜਤਾ। ਕੁੱਤਾ ਜਦੋਂ ਭੇਜਿਆ ਗਲ 'ਚ ਚਿੱਠੀ ਪਾ ਕੇ, ਉਹ ਗਾਹਾਂ ਜਿਹੜਾ ਉਹ ਸੀਗਾ ਆਪਣਾ, ਉਹ ਸੀਗਾ lakhivanjara ਸੀਗਾ, ਉਹ ਕੁਦਰਤੀ ਉਹੀ ਰਾਸਤਾ ਇੱਕੋ ਸੀ ਡੰਡੀ, ਉਹ ਪਗਡੰਡੀ ਆਈ ਜਾਵੇ ਉਹ ਕੁੱਤੇ ਨੂੰ ਛੁਡਵਾਉਣ ਵਾਸਤੇ, ਕਿਉਂਕਿ ਦਿਨ ਪੈ ਗਏ ਸੀ, ਉਹਦਾ ਕਰਾਰ ਨੇੜੇ ਆ ਰਿਹਾ ਸੀਗਾ। ਉਹ ਜਦੋਂ ਆਈ ਜਾਵੇ, ਉਹਨੇ ਦੇਖਿਆ ਵੀ ਯਾਰ ਕੁੱਤਾ ਤਾਂ, ਵੀ ਮੈਂ ਤਾਂ ਇਹਨੂੰ ਉੱਥੇ ਛੱਡ ਕੇ ਆਇਆ ਸੀਗਾ ਆਪਣਾ ਸ਼ਾਹੂਕਾਰ ਦੇ, ਵੀ ਇਹਨੇ ਮੈਨੂੰ ਝੂਠੇ ਪਾਤਾ, ਮੇਰੀ ਜ਼ਬਾਨ ਫਿੱਕੀ ਪਾਤੀ। ਗੁੱਸੇ 'ਚ ਆ ਕੇ ਕੁੱਤੇ ਦੇ ਗੋਲੀ ਮਾਰੀ ਉਹਨੇ, ਕੁੱਤਾ ਥਾਂ ਤੇ ਹੀ ਮਰ ਗਿਆ। ਜਦੋਂ ਥਾਂ ਤੇ ਮਰ ਗਿਆ ਕੁੱਤਾ, ਜਦੋਂ ਲਵੇ ਆਇਆ lakhivanjara, ਉਹਨੇ ਕੁੱਤੇ ਦੇ ਗਲ 'ਚ ਦੇਖਿਆ ਇਹ ਸੰਦੇਸ਼। ਉਹ ਇਸਨੇ ਜਦੋਂ ਖੋਲ੍ਹਿਆ ਸੰਦੇਸ਼, ਉਹਨੇ ਪੜ੍ਹਿਆ। ਉਸ ਤੋਂ ਬਾਅਦ ਕਹਿੰਦੇ lakhivanjara ਧਾਹਾਂ ਮਾਰ ਮਾਰ ਕੇ ਰੋਇਆ। ਉਸ ਤੋਂ ਬਾਅਦ ਕਹਿੰਦੇ ਵੀ lakhivanjara ਪਾਗਲ ਹੋ ਗਿਆ ਸੀ। ਉਹ ਇਹਦੇ ਵਿੱਚ ਲਿਖਿਆ ਸੀਗਾ, ਇਸ ਕੁੱਤੇ ਨੇ ਮੇਰਾ ਬਹੁਤ ਵੱਡਾ ਨੁਕਸਾਨ ਹੋਣੋਂ ਹਟਾਇਆ, ਮੇਰਾ ਬਹੁਤ ਵੱਡਾ ਫਾਇਦਾ ਕੀਤਾ, ਇਸ ਕਰਕੇ ਮੈਂ ਅੱਜ ਤੋਂ ਐਸੇ ਟਾਈਮ ਤੋਂ ਇਸ ਨੂੰ ਆਜ਼ਾਦ ਕਰਦਾ ਤੇ ਲੱਖੀ ਵਣਜਾਰੇ ਦੇ ਸਾਰੇ ਪੈਸੇ ਮੈਂ ਮਾਫ ਕਰਦਾ, ਛੱਡਦਾ, ਉਹ ਤੋਂ ਮੈਂ ਪੈਸੇ ਨਹੀਂ ਲੈਂਦਾ। ਸੋ ਇਹ ਕਹਾਣੀ ਹੈ ਜੀ, ਇਹ ਵਫਾਦਾਰੀ ਦੀ ਮਿਸਾਲ ਸ਼ਾਇਦ ਹੀ ਕਿਤੇ ਤੁਸੀਂ ਸੁਣੀ ਹੋਊਗੀ, ਦੇਖੀ ਹੋਊਗੀ। ਤੇ ਅੱਜ ਉਸੇ ਜਗ੍ਹਾ ਤੇ, ਪਰ ਉਹ ਜਗ੍ਹਾ ਪੂਜਨੀਕ ਆ। ਮੈਂ ਥੋੜ੍ਹੀ ਜਿਹੀ ਹੋਰ ਚੀਜ਼ ਦਿਖਾਉਣਾ ਤੁਹਾਨੂੰ, ਪਿੱਛੇ ਆਓ ਮਾੜਾ ਜਿਹਾ। ਇੱਥੇ ਨਾ ਕਹਿੰਦੇ ਵੀ ਜਦੋਂ ਇਹ ਦੁਬਾਰੇ ਸਮਾਧ ਕਹਿੰਦੇ ਇਹ ਉਹੀ ਜਗ੍ਹਾ ਹੈਗੀ, ਇਸੇ ਜਗ੍ਹਾ ਦੇ ਉੱਤੇ ਮਾਰਿਆ ਸੀਗਾ। ਇਹ ਜਿਹੜਾ ਕੁੱਤਾ ਤੇ ਕੁੱਤੇ ਦਾ ਮੇਲ ਤੇ ਬੰਜਾਰੇ ਦਾ ਮੇਲ ਇਸੇ ਜਗ੍ਹਾ ਤੇ ਹੋਇਆ ਸੀਗਾ। ਆਹ ਰਸਤਾ ਮੈਂ ਤੁਹਾਨੂੰ ਦਿਖਾਉਣਾ, ਇਹ ਉਹ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਪਗਡੰਡੀ ਸੀਗੀ ਤੇ ਹੁਣ ਤਾਂ ਚਲੋ ਵੱਡਾ ਹਨਾ, ਬਹੁਤ ਪੁਰਾਣੇ ਸਮਿਆਂ ਦੀ। ਕਹਿੰਦੇ ਇਹ ਸਮਾਧ ਹੈ ਜਿਹੜੀ, ਇਹ ਵੈਸੇ ਹੁਣ ਜਿਹੜੀ ਦੁਬਾਰੇ ਪੂਜਣ ਦੇ ਵਿੱਚ ਆਈ ਹੈ, ਲੋਕ ਪੂਜਦੇ ਨੇ, ਜਾਂ ਦੁਬਾਰੇ ਉੱਠੀ ਆ, ਇਹ ਐਂ ਉੱਠੀ ਆ। ਕਹਿੰਦੇ ਸੀਵਰੇਜ ਲੰਘਦਾ ਸੀਗਾ, ਸੀਵਰੇਜ ਲੰਘਦਾ ਸੀ। ਜਦੋਂ ਇੱਥੇ JCB ਚੱਲਦੀ ਸੀਗੀ, ਉਹ JCB ਖੜ੍ਹ ਜਾਂਦੀ ਸੀ, ਖਰਾਬ ਹੋ ਜਾਂਦੀ ਸੀ, JCB ਮਤਲਬ ਕਿ ਕੰਮ ਨਹੀਂ ਕਰਦੀ ਸੀਗੀ। ਇੱਥੇ ਕਹਿੰਦੇ ਹਫ਼ਤਾ ਜਿਹੜਾ ਇਹਦਾ ਕੰਮ ਆ, ਹਫ਼ਤਾ ਰੁਕਿਆ ਰਿਹਾ, ਇੱਥੇ ਹੀ ਉਲਝਦੇ ਰਹੇ। ਉਹ ਫਿਰ ਕਿਸੇ ਸਿਆਣੇ ਨੇ, ਕਿਸੇ ਬੰਦੇ ਨੂੰ ਜਿਹਨੂੰ ਪੁਰਾਣੇ ਸਮੇਂ ਦੇ ਵਿੱਚ ਪਤਾ ਸੀ, ਉਹਨੇ ਦੱਸਿਆ, ਕਹਿੰਦੇ ਵੀ ਇਹ ਇੱਥੇ ਉਹ ਹੈਗੀ, ਕੁੱਤੇ ਦੀ ਵੀ ਸਮਾਧ ਹੈਗੀ ਇਹ, ਕਿਉਂਕਿ ਨਾ ਜਿਹੜੀ ਸੀਵਰੇਜ ਸੀ ਉਹ ਇੱਥੋਂ ਦੀ ਹੁੰਦੀ ਸੀ। ਫਿਰ ਇਹਨੇ ਪਿੱਛੋਂ ਬਲ ਪਾ ਕੇ ਲਿਆਂਦਾ ਤੇ ਉੱਥੋਂ ਬਲ ਪਾ ਕੇ ਕਹਿੰਦੇ ਬੈਕ ਸਾਈਡ ਤੋਂ ਕੱਢੀ, ਫਿਰ ਇਹ ਕੰਮ ਚੱਲਿਆ। ਫਿਰ ਇਹਨਾਂ ਨੇ ਇਹਦੀ ਉਸਾਰੀ ਵੀ ਕਰਕੇ ਦਿੱਤੀ ਇੰਨੀ ਕੁ। ਤਾਂ ਇਹ ਉਸ ਸਮੇਂ ਦੀ ਹੈ ਜੀ। ਇਹਨੂੰ ਹੁਣ ਕਈ ਵੀਰ ਤਾਂ ਚਲੋ ਹਰੇਕ ਬੰਦੇ ਦਾ ਆਪਦੀ ਆਪਦੀ ਸੋਚ ਹੁੰਦੀ ਹੈ ਨਾ, ਆਪਦੀ ਆਪਦੀ ਸਮਝ ਹੁੰਦੀ ਹੈ। ਕਈ ਲੋਕ ਇਹਨੂੰ ਪਖੰਡ ਕਹਿਣਗੇ ਜਾਂ ਕੁਝ ਕਹਿਣਗੇ, ਪਰ ਇਹ ਤੁਸੀਂ ਸਰਚ ਤੇ ਵੀ, ਨੈਟ ਤੇ ਵੀ ਸਰਚ ਮਾਰ ਸਕਦੇ ਹੋ, ਲੱਖੀ ਵਣਜਾਰੇ ਦੇ ਕੁੱਤੇ ਦੀ ਜਿਹੜੀ ਕਹਾਣੀ ਹੈ, lakhivanjara ਤੇ ਉਸ ਦੇ ਕੁੱਤੇ ਦੀ ਇਹ ਪ੍ਰੇਮ ਕਥਾ, ਇਹ ਦੋਸਤੀ ਦੀ ਮਿਸਾਲ ਹਰਿਆਣੇ ਦੇ ਵਿੱਚ ਬਹੁਤ ਹੀ ਮਸ਼ਹੂਰ ਹੈ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी।